ਇੱਕ ਤੇਰਾਂ ਚੌਦਾਂ ਸਾਲ ਦਾ ਲੜਕਾ ਜੋ ਸਟਾਲ ਲਗਾਉਂਦਾ ਸਾਗ, ਮੱਕੀ ਦੀ ਰੋਟੀ, ਕੜ੍ਹੀ ਚੌਲ ਅਤੇ ਰਾਜਮਾਂਹ ਵਗੈਰਾ ਵੇਚਣ ਦੀ, ਅਤੇ ਆ ਕੇ ਮੈਨੂੰ ਕਹਿੰਦਾ, ਅੰਕਲ ਜੀ ਮੇਰਾ ਵੀਡੀਓ ਬਣਾ ਦਿਓ, ਮੇਰੀ ਦੁਕਾਨ 'ਤੇ ਕੋਈ ਨਹੀਂ ਆਉਂਦਾ, ਲੋਕ ਦੇਖ ਕੇ ਸ਼ਾਇਦ ਆਉਣ ਲੱਗ ਜਾਣ। ਅਤੇ ਮੈਂ ਕਿਹਾ, ਬੇਟਾ ਮੈਂ ਫੂਡ ਬਲੋਗਰ ਨਹੀਂ ਹੈਗਾ, ਇਸ ਕਰਕੇ ਮੈਂ ਤੇਰੀ ਵੀਡੀਓ ਮੈਨੂੰ ਨਾ ਹੀ ਪਾਉਣੀ ਆਉਂਦੀ ਹੈ। ਕਹਿੰਦਾ, ਅੰਕਲ ਜੀ ਕੋਈ ਗੱਲ ਨਹੀਂ, ਜਿਹੋ ਜਿਹੀ ਪੈਂਦੀ ਹੈ ਉਹੋ ਜਿਹੀ ਵੀਡੀਓ ਬਣਾ ਦਿਓ, ਕਿਉਂਕਿ ਫੂਡ ਬਲੋਗਰ ਤਾਂ ਮੇਰੇ ਤੋਂ ਪੈਸੇ ਮੰਗਦੇ ਨੇ। ਅਤੇ ਮੇਰਾ ਨਾ ਇਹ ਗੱਲ ਸੁਣ ਕੇ ਦਿਲ ਪਸੀਜ ਜਾਂਦਾ ਯਾਰ, ਅਤੇ ਮੇਰਾ ਦਿਲ ਕਰਦਾ ਵੀ ਮੈਂ ਇਹਦੀ ਵੀਡੀਓ ਪਾਵਾਂ। ਅਤੇ ਆਓ ਮੈਂ ਅੱਜ ਉਸ ਛੋਟੇ ਜਿਹੇ ਬੱਚੇ ਦੀ ਹਿੰਮਤ ਨੂੰ ਮੈਂ ਦਾਤ ਦਿੰਦਾ ਔਰ ਵੀਡੀਓ ਸ਼ੇਅਰ ਕਰ ਰਿਹਾ, ਦੇਖਿਓ ਜ਼ਰੂਰ। ਹਾਂਜੀ, ਆਹ ਛੋਟਾ ਜਿਹਾ ਮੁੰਡਾ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਰੇਹੜੀ ਚਲਾਉਂਦਾ। ਇਹਦੇ ਉੱਤੇ ਸਾਗ, ਰਾਜਮਾਂਹ, ਹੋਰ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਹੋਰ ਇਹੋ ਜਿਹੀਆਂ ਕਈ ਰੋਟੀਆਂ ਲਾਈ ਬੈਠਾ। ਇਹ ਮਤਲਬ ਵਧੀਆ ਸਟਾਲ ਲਾਈ ਬੈਠਾ, ਸਾਫ਼ ਸੁਥਰੀ ਸਟਾਲ ਹੈ ਇਹਦੀ। ਤੇ ਪਰ ਇਹਦੇ ਨਾਲ ਬੇਬਸੀ ਮਜਬੂਰੀ ਇਹ ਹੈ ਵੀ ਇਹਦੇ ਕੋਲੇ ਆਉਂਦਾ ਕੋਈ ਨਹੀਂ ਹੈ। ਕਾਰਨ ਕੀ ਆ? ਪੰਜਾਬੀਆਂ ਨੂੰ ਨਾ ਸਾਫ਼ ਸੁਥਰਾ ਖਾਣਾ ਚੰਗਾ ਨਹੀਂ ਲੱਗਦਾ। ਪੁੱਤਰ, ਤੁਸੀਂ ਕਦੋਂ ਤੋਂ ਕਰਾ ਕਰ ਰਹੇ ਹੋ ਇਹ ਕੰਮ?
ਹੋ ਗਈ ਦੋ ਤਿੰਨ ਮਹੀਨੇ ਹੋ ਗਏ।
ਗਾਹਕ ਆਉਂਦਾ ਵਧੀਆ ਗਾਹਕ?
ਨਹੀਂ, ਉਹਨਾਂ ਵਧੀਆ ਨਹੀਂ ਆਉਂਦਾ।
ਕਿਉਂ ਨਹੀਂ ਆਉਂਦਾ?
ਪਤਾ ਨਹੀਂ ਅੰਕਲ ਜੀ।
ਨਹੀਂ, ਮਤਲਬ ਗਾਹਕ ਆਉਂਦਾ ਹੀ ਨਹੀਂ ਹੈ?
ਆਉਂਦਾ ਹੀ, ਵਿੱਚ ਵਿੱਚ ਆਉਂਦਾ ਹੀ, ਵਿੱਚ ਵਿੱਚ ਨਹੀਂ ਆਉਂਦਾ।
ਅੱਛਾ, ਤੇ ਹੁਣ ਤੱਕ ਵੇਚਿਆ ਕੁਛ?
ਨਾ, ਹੁਣ ਤਾਂ ਯਾਰ ਇੱਕ ਕਸਟਮਰ ਬੈਠਾ ਜੀ।
ਯਾਰ ਆਹ ਸਾਡੇ ਪੰਜਾਬ ਦਾ ਦੁਖਾਂਤ ਹੈ, ਜੇ ਪੰਜਾਬੀ ਹੀ ਪੰਜਾਬੀਆਂ ਦੀਆਂ ਜੜ੍ਹਾਂ ਵੱਢੀ ਜਾਂਦੇ ਨੇ। ਆਹ ਵਿਚਾਰਾ ਮੁੰਡਾ ਮਤਲਬ ਲੱਗਿਆ ਹੋਇਆ ਆਪਣੇ ਵੱਲੋਂ ਕੋਸ਼ਿਸ਼ ਕਰ ਰਿਹਾ ਸਾਫ਼ ਸੁਥਰੀ ਚੀਜ਼ ਦੇਣ ਦੀ, ਪਰ ਅਸੀਂ ਫੇਰ ਵੀ ਕਿਸੇ ਦੀ ਹਮਾਇਤ ਨਹੀਂ ਕਰਦੇ ਇਹਨਾਂ ਦੀ। ਤੇ ਖੈਰ ਮੈਂ ਪੰਜਾਬੀਆਂ ਨੂੰ ਇਹ ਬੇਨਤੀ ਕਰੂੰਗਾ, ਇਹਦੀ ਦੁਕਾਨ ਤੇ ਆ ਕੇ ਵਿਜ਼ਿਟ ਜ਼ਰੂਰ ਕਰਨ ਯਾਰ, ਤੇ ਆ ਕੇ ਖਾ ਕੇ ਜ਼ਰੂਰ ਜਾਓ ਇਹਦੇ ਕੋਲੋਂ। ਤੇ ਅੱਗੇ ਰੱਬ ਰਾਜੀ ਤੁਹਾਡੇ ਉੱਤੇ, ਸਾਰਿਆਂ ਦੇ ਉੱਤੇ। ਆਪਣੀ ਜਗ੍ਹਾ ਦੱਸ ਦੇ ਪੁੱਤਰ, ਕਿੱਥੇ ਆ ਇਹ?
ਇਹ ਦਾਦਾ ਮੋਟਰ ਕੋਲ ਹੀ। ਹਾਂਜੀ।
ਦੋਸਤੋ, ਇਹ ਦਾਦਾ ਮੋਟਰ ਦੇ ਕੋਲੇ ਆ। ਦਾਦਾ ਮੋਟਰ ਦੇ ਕੋਲੇ ਸਾਹਮਣੇ ਠੇਕਾ ਪੈ ਜਾਂਦਾ, ਠੇਕੇ ਦੇ ਬਿਲਕੁਲ ਸਾਹਮਣੇ ਆਹ ਮੁੰਡੇ ਦੀ ਸਟਾਲ ਲਾਈ ਹੋਈ ਆ। ਤੇ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਇਹਦੇ ਕੋਲੇ ਪਹੁੰਚੋ ਜ਼ਰੂਰ ਯਾਰ, ਠੀਕ ਹੈ। ਪੰਜਾਬੀਓ, ਵੀਡੀਓ ਤੁਸੀਂ ਦੇਖ ਲਿਆ, ਹੁਣ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਮੁੰਡੇ ਕੋਲੇ ਜਾਇਓ ਜ਼ਰੂਰ। ਪੰਜਾਬੀ ਪੰਜਾਬੀ ਦੀ ਹਮਾਇਤ ਕਰੇ ਤਾਂ ਪੰਜਾਬੀ ਕਦੀ ਭੁੱਖਾ ਨਾ ਮਰੇ। ਤੇ ਇਹਦਾ ਜਿਹੜਾ ਐਡਰੈਸ ਹੈ, ਇਹ ਢੋਲੇਵਾਲ ਜੀਟੀ ਰੋਡ, ਦਾਦਾ ਮੋਟਰ ਦੇ ਸਾਹਮਣੇ ਠੇਕੇ ਦੇ ਕੋਲ ਇਹਦਾ ਐਡਰੈਸ ਹੈ। ਇਹਦੇ ਤੇ ਜਾਇਓ ਜ਼ਰੂਰ ਔਰ ਖਾਇਓ।